ਸਿਰਫ ਔਰ ਸਿਰਫ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਸੱਤ ਲੱਖ ਪੈਂਹਠ ਹਜ਼ਾਰ ਦੀ, ਬਾਈ ਮਾਡਲ।
ਪੈਂਹਠ ਹਜ਼ਾਰ, ਹਾਂਜੀ, ਬਾਈ ਮਾਡਲ, ਡੀਜ਼ਲ ਤੇ ਐਸ ਪਲੱਸ ਵੇਰੀਐਂਟ। ਪਿਛਲੀ ਵਾਰੀ ਵੀ ਸਾਡੀ ਡਿਜ਼ਾਇਰ ਨੇ ਧਮਾਲ ਪਾਈ ਸੀ, ਇਹ ਵੀ ਪਾਏਗੀ।
ਹੂੰ ਕਿੰਨਾ? ਸਾਢੇ ਪੰਜ, ਸਾਢੇ ਪੰਜ।
ਹਾਂਜੀ, ਉਹ ਨਹੀਂ ਭਾਜੀ, ਦੇ ਦਾਂਗੇ ਗੱਡੀ ਚਾਰ ਲੱਖ ਰੁਪਏ ਦੀ, ਜ਼ੈਡ ਐਕਸ ਆਈ ਚਾਰ ਲੱਖ ਦੀ, ਲੁੱਟ ਲਓ,
ਹਾਂ, ਚਾਰ ਲੱਖ ਦੀ। ਕੀ ਬਾਤ ਹੈ। ਨਵੀਂ ਸ਼ੇਪ ਵਾਲੀ ਡਿਜ਼ਾਇਰ ਸਤਾਰਾਂ ਬਟਾ ਅਠਾਰਾਂ, ਪੁਸ਼ ਬਟਨ ਸਟਾਰਟ ਵਾਲੀ Z X I ਕਾਰ, ਚਾਰ ਲੱਖ ਦੀ।
ਚਾਰ ਲੱਖ ਦੀ ਦੇ ਦਾਂਗੇ। ਮੈਂ ਆਫਰਾਂ ਲਿਆਈ ਜਾਣੀਆਂ ਤੁਹਾਡੇ ਵਾਸਤੇ ਇਦਾਂ ਦੀਆਂ ਕਾਰਾਂ।
ਲੋਨ ਕਿੰਨੇ? ਲੋਨ ਕਿੰਨੇ ਦਾ?
ਲੋਨ ਲੱਖ ਨਾਲ, ਦੋ ਲੱਖ ਨਾਲ ਲੈ ਜਾਓ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆ ਗਏ ਬਾਈ ਜੀ। ਆਪਾਂ ਖੜੇ ਹਾਂ ਸ਼ਹਿਰ Jalandhar ਦੇ ਵਿੱਚ ਤੇ ਆਪਣੇ ਨਾਲ ਮਣੀ ਨਾਗਪਾਲ ਵੀਰਾ। ਕੀ ਹਾਲ ਆ ਵੀਰੇ?
ਭਾਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਸਿਹਤਾਂ ਠੀਕ ਨੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਵੀਡੀਓ ਦੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰੂੰਗਾ ਕਿ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਹੜ੍ਹ ਪੀੜਤਾਂ ਦੇ ਲਈ ਬਹੁਤ ਪੰਜਾਬ ਦੇ ਆਪਣੇ ਵੀਰ ਸੇਵਾ ਕਰ ਰਹੇ ਨੇ, ਹਨਾ, ਰਾਸ਼ਨ ਪਾਣੀ ਜੋ ਵੀ ਚੀਜ਼ਾਂ ਦੀ ਲੋੜ ਆ ਦੇ ਰਹੇ ਨੇ। ਸੋ ਆਪਾਂ ਨੂੰ ਵੀ ਰਲ ਮਿਲ ਕੇ ਸਾਥ ਦੇਣਾ ਚਾਹੀਦਾ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸੋ ਤੁਸੀਂ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜੋ ਵੀ ਆਪਾਂ ਯੋਗਦਾਨ ਪਾ ਸਕੀਏ, ਜ਼ਰੂਰ ਆਪਾਂ ਸੇਵਾ ਕਰੀਏ, ਚਾਹੇ ਕਿਸੇ ਐਨ ਜੀ ਓ ਦੇ ਥਰੂ, ਚਾਹੇ ਆਪਾਂ ਖੁਦ ਜਾ ਕੇ ਉੱਥੇ ਸੇਵਾ ਕਰੀਏ ਨਾ। ਤੇ ਗੱਲ ਇਹ ਆ ਵੀ ਕਿ ਨੁਕਸਾਨ ਬਹੁਤ ਜ਼ਿਆਦਾ ਵੱਡਾ ਹੋ ਗਿਆ। ਆਪਾਂ ਇਕੱਲਾ ਰਾਸ਼ਨ ਪਾਣੀ ਤੱਕ ਸੀਮਿਤ ਨਹੀਂ, ਇਸ ਤੋਂ ਅੱਗੇ ਵੀ ਆਪਾਂ ਨੂੰ ਹੋ ਸਕਦਾ ਵੀ ਸਾਲ ਭਰ ਲੱਗ ਜੇ, ਕਿਉਂਕਿ ਵਾਹਣਾਂ ਦੇ ਵਿੱਚ, ਘਰਾਂ ਦੇ ਵਿੱਚ ਰੇਤ ਮਿੱਟੀ ਬਹੁਤ ਆ ਗਈ ਨਾ, ਉਹ ਉਹ ਵੀ ਮਤਲਬ ਉਹਨਾਂ ਦਾ ਇੱਕ ਮੁੜ ਵਸੇਵਾ ਕਰਾਉਣ ਤੱਕ ਆਪਾਂ ਨੂੰ ਆਪਣੇ ਪੰਜਾਬ ਦਾ ਸਾਥ ਦੇਣਾ ਪਊ। ਸੋ ਇਹ ਮੇਰੀ ਬੇਨਤੀ ਆ, ਕਬੂਲ ਕਰਿਓ ਤੇ ਵੀਡੀਓ ਆਪਾਂ ਸਟਾਰਟ ਕਰਦੇ ਹਾਂ, ਠੀਕ ਆ ਨਾ ਭਾਜੀ?
ਹਾਂਜੀ ਹਾਂਜੀ ਭਾਜੀ,
ਤੇ ਅੱਜ ਦੀ ਵੀਡੀਓ ਦੇ ਵਿੱਚ ਰੇਟ ਭਾਜੀ ਕਿੱਦਾਂ ਰਹਿਣਗੇ?
ਰੇਟ ਤੁਸੀਂ ਦੇਖੇ ਹੀ ਆ, ਜੋ ਪਿਛਲੀ ਵਾਰੀ ਰੇਟ ਸੀ ਉਹੀ ਇਸ ਵਾਰੀ ਰਹਿਣਗੇ।
ਹਾਂ
ਇਹ ਰੇਟ ਜੋ ਮੈਂ ਦਊਂਗਾ ਸ਼ਾਇਦ ਹੀ ਕੋਈ ਪੰਜਾਬ 'ਚ ਰੇਟ ਦੇ ਪਾਏ।
ਹੂੰ ਠੀਕ ਹੈ,
ਇਦਾਂ ਦੇ ਰੇਟਾਂ ਨਾਲ ਮੈਂ ਕਾਰਾਂ ਲੈ ਕੇ ਆਇਆ।
ਠੀਕ ਹੈ।
ਹਾਂਜੀ
ਲੈ ਮਿੱਤਰਾ, ਗੱਡੀਆਂ ਥੋੜ੍ਹੀਆਂ ਬਾਈ ਮੀਂਹ ਪੈਣ ਕਰਕੇ ਥੋੜ੍ਹੀਆਂ ਜਿਹੀਆਂ ਗੰਦੀਆਂ ਨੇਗੀਆਂ, ਸੋ ਸਾਫ਼ ਸਫਾਈ ਨਹੀਂ ਹੋ ਸਕੀ ਕਿਉਂਕਿ ਰੱਬ ਕਹਿਰ ਬਰਸਾ ਰਿਹਾ, ਪਾਣੀ ਬਿੰਦੇ ਬਿੰਦੇ ਗਿਰ ਰਿਹਾ ਹਨਾ, ਨਹੀਂ ਬਾਰ-ਬਾਰ ਸਾਫ਼ ਹੁੰਦੀਆਂ ਗੱਡੀਆਂ।
ਹਾਂਜੀ ਹਾਂਜੀ
ਸੋ ਇਦਾਂ ਹੀ ਕਬੂਲ ਕਰਿਓ। ਵਰਨਾ ਤੋਂ ਭਾਜੀ ਆਪਾਂ ਸਟਾਰਟ ਕਰਦੇ ਹਾਂ, ਇਹਦੀ ਡਿਟੇਲ ਦਿਓ
ਇਹ ਹੈ ਜੀ ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ, ਸੈਕਿੰਡ ਓਨਰ ਕਾਰ ਹੈ, ਸੱਠ ਹਜ਼ਾਰ ਚੱਲੀ ਹੈ, ਡੀਜ਼ਲ ਤੇ ਹੈ।
ਜੀ। ਹੂੰ ਠੀਕ ਹੈ।
ਰੇਟ ਜੱਸੇ ਭਾਜੀ ਤੁਸੀਂ ਦੱਸਣਾ, ਮੈਂ ਨਹੀਂ ਦੱਸਣਾ।
ਦੋ ਹਜ਼ਾਰ ਬਾਈ ਮਾਡਲ, ਸੈਕੰਡ ਓਨਰ, ਸੱਠ ਹਜ਼ਾਰ ਚੱਲੀ, ਡੀਜ਼ਲ ਦੀ ਕਾਰ, ਠੀਕ ਹੈ, S plus variant.
ਡੀਜ਼ਲ ਦੀ ਕਾਰ, S plus variant. ਹਾਂਜੀ,
ਲੈ ਮਿੱਤਰਾ ਗੱਡੀ ਦਿਖਾ, ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾ ਦਿੰਦੇ ਆਪਾਂ।
ਜਿਹੜਾ ਇਹਦਾ ਮਾੜਾ ਮੋਟਾ ਕੰਮ ਹੋਣ ਵਾਲਾ ਉਹ ਤਿਆਰ ਕਰਾ ਕੇ ਦਵਾਂਗੇ ਜੀ।
ਠੀਕ ਹੈ ਜੀ। ਲਓ ਮਿੱਤਰੋ, ਕਰੋ ਗੱਡੀ ਚੈੱਕ ਤੇ ਰੇਟ ਦੱਸ ਦਿਓ ਭਾਜੀ ਫਿਰ ਕੀ ਆ।
ਹਾਂਜੀ, ਰੇਟ ਤੁਸੀਂ ਦੱਸੋ ਜੱਸੇ ਭਾਜੀ।
ਦੇਖੋ ਮੈਂ ਤੁਹਾਨੂੰ ਮੈਂ ਤੁਹਾਡੇ ਰੇਟ ਨਹੀਂ ਸਮਝ ਸਕਦਾ, ਇਹ ਤੁਸੀਂ ਦੱਸਣੇ ਆ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਸੱਤ ਲੱਖ ਪੈਂਹਠ ਹਜ਼ਾਰ ਦੀ, ਬਾਈ ਮਾਡਲ।
ਪੈਂਹਠ ਹਜ਼ਾਰ, ਹਾਂਜੀ, ਬਾਈ ਮਾਡਲ, ਡੀਜ਼ਲ ਤੇ ਐਸ ਪਲੱਸ ਵੇਰੀਐਂਟ।
ਕੀ ਬਾਤ ਹੈ।
ਹਾਂਜੀ,
ਲਓ ਮਿੱਤਰੋ, ਸੱਤ ਲੱਖ ਪੈਂਹਠ ਹਜ਼ਾਰ ਦੀ ਬਾਈ ਮਾਡਲ ਡੀਜ਼ਲ ਦੀ ਵਰਨਾ ਮਿਲ ਜੂਗੀ।
ਤੇ ਗ੍ਰਿਲ ਚੇਂਜ ਹੋਈ ਹੈ, ਹਨਾ?
ਗ੍ਰਿਲ ਚੇਂਜ ਹੈ, ਅਲੋਏ ਕੰਪਨੀ ਵਾਲੇ ਆ ਜੀ।
ਜੀ,
ਹਰ ਚੀਜ਼ ਤੁਸੀਂ ਦੇਖੋ, ਮੇਨਟੇਨਡ ਕਾਰ ਹੈ।
ਠੀਕ ਹੈ। ਤੇ ਇਹਤੇ ਲੋਨ ਭਾਜੀ ਕਿੰਨੇ ਦਾ ਕਰਾ ਦੋਗੇ?
ਲੋਨ ਇਹਦੇ ਤੇ ਕਰਾ ਦਾਂਗੇ ਨੌਂ ਲੱਖ ਰੁਪਏ ਦਾ,
ਸੱਤ ਪੈਂਹਠ ਦੀ ਗੱਡੀ,
ਨੌਂ ਲੱਖ ਦਾ ਲੋਨ
ਇੱਕ ਲੱਖ ਪੈਂਤੀ ਹਜ਼ਾਰ ਹੱਥੋਂ।
ਹੱਥੋਂ ਲੈ ਜਾਓ।
ਕਿਆ ਬਾਤ ਹੈ। ਲਓ ਮਿੱਤਰੋ, ਵੱਧ ਤੋਂ ਵੱਧ ਲੋਨ ਹੋ ਜਾਊਗਾ ਜਿੰਨਾ ਤੁਸੀਂ ਕਹੋ। ਤੇ ਅੱਗੇ ਫੇਰ ਵਰਨਾ ਆ ਗਈ ਹੈ ਪੁਰਾਣੀ ਸ਼ੇਪ ਦੇ ਵਿੱਚ।
ਇਹ ਆ ਜੀ ਦੋ ਹਜ਼ਾਰ ਗਿਆਰਾਂ ਮਾਡਲ, ਇਕੱਤੀ ਦਸੰਬਰ ਵਾਲੀ ਜਿਹੜੀ ਕਾਰ ਆਂਦੀ ਆ।
ਹੂੰ, ਠੀਕ ਹੈ।
ਠੀਕ ਹੈ ਜੀ। ਇਹ ਦੱਸੋ ਕਿੰਨੇ ਦੀ ਕਾਰ ਦੇ ਦਈਏ ਆਪਾਂ?
ਦੋ ਹਜ਼ਾਰ ਗਿਆਰਾਂ ਮਾਡਲ,
ਗਿਆਰਾਂ ਮਾਡਲ, ਡੀਜ਼ਲ ਤੇ ਐਸ ਐਕਸ।
ਹੂੰ, ਡੀਜ਼ਲ ਐਸ ਐਕਸ, ਠੀਕ ਹੈ।
ਹਾਂਜੀ,
ਦੱਸੋ ਫਿਰ ਰੇਟ ਕੀ ਹੈ?
ਇਹ ਗੱਡੀ ਦੇ ਦਾਂਗੇ ਤੁਹਾਨੂੰ ਸਿਰਫ ਔਰ ਸਿਰਫ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਹਾਂ, ਦੋ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ
ਕਿਆ ਬਾਤ ਹੈ, ਦੋ ਲੱਖ ਪੰਤਾਲੀ ਹਜ਼ਾਰ ਦੀ ਵਰਨਾ ਮਿਲ ਜੂਗੀ ਬਾਈ ਜੀ, ਗਿਆਰਾਂ ਮਾਡਲ।
ਹਾਂਜੀ।
ਤੇ ਅੱਗੇ ਖੜੀ ਆ ਐਕਸ ਯੂ ਵੀ, ਦਿਖਾ ਵੀਰੇ।
ਐਕਸ ਯੂ ਵੀ ਦੋ ਹਜ਼ਾਰ ਪੰਦਰਾਂ ਮਾਡਲ,
ਹੂੰ,
ਫਸਟ ਓਨਰ ਕਾਰ ਹੈ, ਸਾਰੀ ਕਾਰ ਓਰੀਜਨਲ ਚੱਲੀ ਹੈ ਰਿਕਾਰਡ ਦੇ ਨਾਲ।
ਠੀਕ ਹੈ, ਠੀਕ ਹੈ।
ਤੁਸੀਂ ਦੱਸੋ ਕਿੰਨੇ ਦੀ ਦੇ ਦਈਏ ਕਾਰ?
ਦੋ ਹਜ਼ਾਰ ਪੰਦਰਾਂ ਮਾਡਲ, ਪਹਿਲੇ ਨਾਂ ਦੀ ਐਕਸ ਯੂ ਵੀ ਪੰਜ ਸੌ, ਠੀਕ ਹੈ।
ਹਾਂਜੀ,
ਕੀ ਰੇਟ ਦੇਣਾ ਆਪਾਂ?
ਇਹ ਕਾਰ ਦੇ ਦਾਂਗੇ ਪੰਜ ਲੱਖ ਪੰਜ ਹਜ਼ਾਰ ਰੁਪਏ ਦੀ।
ਪੰਜ ਲੱਖ ਪੰਜ ਹਜ਼ਾਰ ਦੀ, ਠੀਕ ਹੈ।
ਹਾਂਜੀ, ਪੰਦਰਾਂ ਮਾਡਲ
ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆ ਗਿਆ ਬਾਈ ਦਾ ਮਾਣ ਤਾਣ ਵੀ ਕਰਨਾ ਪਊ।
ਪੂਰਾ ਕਰ ਦਿਆਂਗੇ ਜੀ।
ਪੰਜ ਲੱਖ ਪੰਜ ਹਜ਼ਾਰ ਚੋਂ ਮਾਣ ਤਾਣ ਵੀ ਹੋ ਜੂ ਬਾਈ ਜੀ। ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤਾਂ ਇਹ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹਦੇ ਤੇ ਸਾਰਾ ਹੀ ਲੋਨ ਕਰਾ ਦਾਂਗੇ ਜੀ,
ਪੂਰੀ ਜ਼ੀਰੋ ਡਾਊਨ ਪੇਮੈਂਟ।
ਜ਼ੀਰੋ ਪੰਜਾਹ ਹਜ਼ਾਰ ਨਾਲ ਵੀ ਦੇ ਦਾਂਗੇ ਲੋਨ ਦੇ ਵਿੱਚੋਂ।
ਹੂੰ, ਠੀਕ ਹੈ। ਅੱਗੇ ਆ ਗਈ ਬਾਈ ਜੀ ਅਲਕਜ਼ਾਰ ਕਾਰ।
ਅਲਕਜ਼ਾਰ ਹੈ, ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ, ਪਹਿਲੇ ਨਾਂ ਦੀ ਕਾਰ ਹੈ, ਸਿਗਨੇਚਰ ਆਪਸ਼ਨਲ, ਸਭ ਤੋਂ ਟੌਪ ਮਾਡਲ ਕਾਰ ਹੈ।
ਹੂੰ ਹੂੰ ਜੀ,
ਇਹ ਕਾਰ ਆਪਾਂ ਦੇ ਦਾਂਗੇ ਸਵਾ ਪੰਦਰਾਂ ਲੱਖ ਰੁਪਏ ਦੀ।
ਸਵਾ ਪੰਦਰਾਂ ਲੱਖ ਦੀ, ਬਾਈ ਮਾਡਲ, ਪਹਿਲੇ ਨਾਂ ਦੀ, signature optional, top model, ਵੱਡੇ ਸਨਰੂਫ ਵਾਲੀ।
ਹਾਂਜੀ, top model, ਵੱਡੇ ਸਨਰੂਫ ਵਾਲੀ, ਮੀਟਰ ਤੇ ਸਾਰੀਆਂ ਚੀਜ਼ਾਂ, ਸਾਰੇ ਫੀਚਰ ਜਿਹੜੇ ਵੀ ਆ ਸਾਰੇ ਵਰਕਿੰਗ ਨੇ।
ਲਓ ਮਿੱਤਰੋ, ਅੰਦਰੋਂ ਵੀ ਕੰਡੀਸ਼ਨ। ਹਾਂ ਜੀ, ਨਵੀਂ ਕਾਰ ਆ।
ਹਾਂਜੀ, ਬ੍ਰੈਂਡ ਨਿਊ।
ਇਹਦੇ ਤੇ ਲੋਨ ਕਿੰਨੇ ਦਾ ਹੋ ਜਾਊਗਾ?
ਇਹਦੇ ਤੇ ਲੋਨ ਕਰਾ ਦਾਂਗੇ ਤੁਹਾਨੂੰ ਸਾਰਾ ਹੀ ਲੋਨ, ਚੌਦਾਂ ਕੁ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਚੌਦਾਂ ਲੱਖ ਰੁਪਏ ਦਾ, ਲੱਖ ਸਵਾ ਲੱਖ ਰੁਪਏ ਡਾਊਨ ਪੇਮੈਂਟ ਲਿਆਇਓ।
ਹਾਂਜੀ, ਦੋ ਹਜ਼ਾਰ ਤੇਈ, ਮਹਿੰਗੇ ਅਲੋਏ ਟਾਇਰ ਲੱਗੇ, ਵਿੱਚ ਮਿਊਜ਼ਿਕ ਸਿਸਟਮ ਲੱਗਾ, ਐਂਪ ਬੂਫਰ ਸਭ ਕੁਝ ਲੱਗਾ, ਪਹਿਲੇ ਨਾਂ ਦੀ ਕਾਰ ਹੈ, ਵੇਰੀਐਂਟ V X I।
ਅੱਗੇ ਆ ਗਈ ਸਵਿਫਟ ਕਾਰ, ਠੀਕ ਹੈ। ਹੂੰ ਜੀ, ਠੀਕ ਹੈ। ਵੇਰੀਐਂਟ ਕਿਹੜਾ? ਤੇਈ ਮਾਡਲ, ਪਹਿਲੇ ਨਾਂ ਦੀ V X I, ਚੱਲੀ
ਹਾਂਜੀ, ਚੱਲੀ ਭਾਜੀ ਇਹ ਅਠੱਤੀ ਹਜ਼ਾਰ, ਐਂਡਰੋਇਡ ਪਲੇਅਰ ਲੱਗਾ ਅੰਦਰ ਸਾਰਾ ਕੁਝ।
ਅਠੱਤੀ ਹਜ਼ਾਰ। ਲਓ ਜੀ, ਕਰੋ ਚੈੱਕ। ਰੇਟ ਕੀ ਆ ਭਾਜੀ ਦਾ?
ਰੇਟ ਛੋਟਾ ਜਿਹਾ, ਛੇ ਲੱਖ ਪੱਚੀ ਹਜ਼ਾਰ ਰੁਪਈਆ,
ਹਾਂ, ਛੇ ਲੱਖ ਪੱਚੀ ਹਜ਼ਾਰ ਦੀ ਤੇਈ ਮਾਡਲ V X I, ਕਿਆ ਬਾਤ ਹੈ।
ਤੇਈ model car V X I, ਅਲੋਏ ਟਾਇਰ ਮਹਿੰਗੇ ਲੱਗੇ।
ਇਹਦੇ ਤੇ ਵੀ ਮੈਨੂੰ ਲੱਗਦਾ ਲੋਨ ਫਿਰ ਸਾਰਾ ਹੀ ਹੋ ਜੂ, ਜਿਸ ਹਿਸਾਬ ਦਾ ਤੁਸੀਂ ਰੇਟ ਦੇ ਰਹੇ ਹੋ, ਲੋਨ ਤਾਂ ਸਾਰਾ ਹੀ ਹੋ ਜੂਗਾ।
ਹਾਂਜੀ, ਲੋਨ ਕਰਾ ਦਾਂਗੇ ਜੀ ਸਾਰੇ ਸਾਰਾ, ਬਿਲਕੁਲ ਜੀ ਬਿਲਕੁਲ।
ਠੀਕ ਹੈ। ਤੇ ਅੱਗੇ ਆ ਗਈ ਬਾਈ ਜੀ ਬਲੈਰੋ ਕਾਰ,
ਇਹ ਬਲੈਰੋ ਕਾਰ ਹੈ, ਮੈਂ ਕਹਿੰਦਾ ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਗਿਆਰਾਂ ਬਟਾ ਬਾਰਾਂ, ਪਰ ਇਸ ਕਾਰ ਨੂੰ ਤੁਸੀਂ ਬਲੈਰੋ ਉੱਨੀ ਮਾਡਲ ਵੀ ਰੱਖ ਲਓਗੇ ਉਹ ਵੀ ਫੇਲ ਹੈ, ਇੰਨੀ ਨਵੀਂ ਕਾਰ ਹੈ ਸਾਰੀ।
ਠੀਕ ਹੈ। ਅੱਛਾ,
ਆ ਦੇਖੋ ਅਲੋਏ ਟਾਇਰ ਲੱਗੇ ਆ ਜੀ,
ਹੂੰ, ਕੰਡੀਸ਼ਨ ਦੀ ਬਹੁਤ ਸਾਫ਼ ਆ।
ਸੀਟਾਂ ਦੇਖੋ ਜੀ, ਅੰਦਰ ਦੂਜੀਆਂ ਲੱਗੀਆਂ, ਮੈਟਿੰਗ ਆ ਥੱਲੋਂ ਦਿਖਾਓ ਜੀ ਸਾਰੀ, ਆ ਮੈਟਿੰਗ ਥੱਲੋਂ ਸਾਰੀ ਹੋਈ ਹੋਈ ਹੈ ਜੀ, ਕਿਤੋਂ ਜੰਗ ਨਹੀਂ ਲੱਗਾ ਕਾਰ ਨੂੰ।
ਹੂੰ
ਸੈਕਿੰਡ ਓਨਰ ਕਾਰ ਹੈ।
ਠੀਕ ਹੈ। ਬਹੁਤ
ਮੈਂ ਕਿਹਾ ਇਹਨੂੰ ਡੇਢ ਡੇਢ ਲੱਖ ਰੁਪਏ ਦਾ ਸਿਰਫ ਸਮਾਨ ਹੀ ਲੱਗਾ ਤੇ ਗੱਡੀ ਦੇ ਦਾਂਗੇ ਛੋਟੇ ਜਿਹੇ ਰੇਟ 'ਚ।
ਬਿਲਕੁਲ, ਮਤਲਬ ਬਹੁਤ ਸੰਭਾਲ ਕੇ ਰੱਖੀ ਹੋਈ ਕਾਰ ਆ।
ਗੱਡੀ ਦੇ ਦਾਂਗੇ ਸਿਰਫ ਔਰ ਸਿਰਫ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ।
ਤਿੰਨ ਲੱਖ ਵੀਹ ਹਜ਼ਾਰ ਦੀ।
ਅੱਗੇ ਐਚ ਆਈ ਡੀਆਂ ਵੱਖਰੀਆਂ ਲੱਗੀਆਂ, ਚਿੱਟੇ ਬਲਬ ਐਚ ਆਈ ਡੀਆਂ ਜਿਹੜੀਆਂ ਪੰਦਰਾਂ ਹਜ਼ਾਰ ਵਾਲੇ, ਉਹ ਵੱਖਰੀਆਂ ਲੱਗੀਆਂ ਜੀ।
ਠੀਕ ਹੈ, ਤੇ ਮਾਣ ਤਾਨ ਐਕਸਟਰਾ ਕਰਨਾ ਪੈਣਾ, ਤਿੰਨ ਵੀਹ ਚੋਂ ਮਾਣ ਤਾਨ ਹੋਊਗਾ।
ਕਰ ਦਾਂਗੇ ਜੀ, ਕਰ ਦਾਂਗੇ ਜੀ।
ਠੀਕ ਹੈ। ਲਓ ਜੀ, ਅੱਗੇ ਆ ਗਈ ਇਨੋਵਾ ਕ੍ਰਿਸਟਾ, ਇਹਦੇ ਬਾਰੇ ਦੱਸੋ ਫਿਰ।
ਇਹ ਹੈ ਦੋ ਹਜ਼ਾਰ ਸਤਾਰਾਂ ਮਾਡਲ Z, ਦੋ ਹਜ਼ਾਰ ਸਤਾਰਾਂ ਜ਼ੈਡ ਵੇਰੀਐਂਟ, ਛੋਟਾ ਜਿਹਾ ਰੇਟ ਹੈ।
ਹੂੰ Z variant, ਮੈਨੂਅਲ ਆ ਕਿ ਆਟੋ ਆ?
Auto Z, auto top model, ਸਤਾਰਾਂ ਮਾਡਲ,
Z auto top model, ਸਤਾਰਾਂ ਮਾਡਲ। ਠੀਕ ਹੈ। ਛੋਟਾ ਜਿਹਾ ਕਿੰਨਾ ਕੁ?
ਛੋਟਾ ਜਿਹਾ ਰੇਟ ਦੇ ਦਾਂਗਾ ਗਿਆਰਾਂ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਕਾਰ,
ਗਿਆਰਾਂ ਲੱਖ ਨੜਿਨਵੇਂ ਹਜ਼ਾਰ ਦੀ, ਸਤਾਰਾਂ ਮਾਡਲ ਜ਼ੈਡ ਆਟੋ।
ਨੜਿਨਵੇਂ ਹਜ਼ਾਰ ਦੀ। ਹਾਂਜੀ ਹਾਂ, ਆਟੋ।
ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ ਇਹਦੀ ਕਿੰਨੀ?
ਡਾਊਨ ਪੇਮੈਂਟ ਇਹਦੀ ਉਹੀ ਲੱਖ ਖੰਡ ਲੈ ਆਓ, ਨਹੀਂ ਲਿਆਣੀ ਨਾ ਲਿਆਉਣ ਕੋਈ ਚੱਕਰ ਨਹੀਂ, ਕਰਾ ਦਾਂਗੇ ਜੀ।
ਲੋਨ ਕਰਾ ਦੋਗੇ? ਕੀ ਬਾਤ ਹੈ।
ਸਿਬਲ ਵਧੀਆ ਹੋਣਾ ਚਾਹੀਦਾ ਬੰਦੇ ਦਾ।
ਬਿਲਕੁਲ, ਸਿਬਲ ਵਧੀਆ ਹੋਣਾ ਚਾਹੀਦਾ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ ਬਾਈ ਜੀ।
ਹਾਂਜੀ,
ਅੱਗੇ ਆ ਗਈ ਸਨਰੂਫ ਵਾਲੀ ਕਰੇਟਾ ਕਾਰ, ਦੱਸੋ ਵੀਰੇ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈ,
ਹੂੰ ਜੀ, ਇਹ ਟੌਪ ਮਾਡਲ ਆ ਗਈ।
ਬਹੱਤਰ ਬਹੱਤਰ ਹਜ਼ਾਰ ਚੱਲੀ। ਹਾਂਜੀ, ਐਸ ਐਕਸ ਆਪਸ਼ਨਲ, ਸਨਰੂਫ ਵਾਲੀ। ਸਭ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਇਹੀ ਕਰੇਟਾ ਵਿਕੀ ਸੀ ਇਹੀ ਸ਼ੇਪ 'ਚ।
ਠੀਕ ਹੈ ਜੀ। ਡੀਜ਼ਲ,
ਵਾਈਫਾਈ ਚਾ ਉਹ ਜਿਹੜਾ ਚਾਰਜਰ ਵਾਈਫਾਈ ਲੱਗਾ ਜੀ ਸਾਰਾ, ਫੁੱਲ ਫੁੱਲ ਲੋਡਡ ਕਾਰ ਹੈ ਕੰਪਨੀ ਵੱਲੋਂ।
ਹਾਂ, ਸਾਰਾ ਕੁਝ ਹੀ ਆ ਜਾਂਦਾ ਇਹਦੇ ਵਿੱਚ। ਠੀਕ ਹੈ।
ਇਹ ਛੋਟਾ ਜਿਹਾ ਰੇਟ ਹੈ ਜੀ, ਅੱਠ ਲੱਖ ਪਝੱਤਰ ਹਜ਼ਾਰ ਦੀ ਕਾਰ ਦੇ ਦਾਂਗੇ,
ਠਾ ਹਾਂ, ਅਠਾਰਾਂ ਮਾਡਲ ਐਸ ਐਕਸ ਆਪਸ਼ਨਲ, ਸਾਰਿਆਂ ਨਾਲੋਂ ਟੌਪ ਮਾਡਲ, ਅੱਠ ਲੱਖ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ।
ਠੀਕ ਹੈ। Down payment?
Down payment ਉਹੀ ਪੰਜਾਹ ਹਜ਼ਾਰ ਸੱਠ ਹਜ਼ਾਰ ਲੈ ਆਓ, ਨਹੀਂ ਲਿਆਣੀ ਤਾਂ ਵੀ ਕਰਾ ਦਾਂਗੇ ਲੋਨ।
ਠੀਕ ਹੈ। ਅੱਗੇ ਆ ਗਈ ਜੀ, ਅੱਗੇ ਆ ਗਈ ਆਈ ਟਵੰਟੀ ਕਾਰ, ਦੱਸੋ।
ਸਿਬਲ ਵਧੀਆ ਹੋਵੇ ਬਸ। ਹਾਂਜੀ, ਇਹ ਦੋ ਹਜ਼ਾਰ ਤੇ ਉੱਨੀ ਮਾਡਲ ਪੈਟਰੋਲ ਦੀ ਕਾਰ ਹੈ, ਛੋਟਾ ਜਿਹਾ ਰੇਟ ਹੀ ਹੈ, ਦੇ ਦਾਂਗੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ, ਉੱਨੀ ਮਾਡਲ।
ਹੂੰ ਉੱਨੀ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ,
ਪੰਤਾਲੀ ਹਜ਼ਾਰ ਡਾਊਨ ਪੇਮੈਂਟ ਦੇ ਦਈਏ, ਕੰਮ ਚਲਾ ਦੋਗੇ?
ਚਲਾ ਦਾਂਗੇ ਮਹਾਰਾਜ, ਚਲਾ ਦਾਂਗੇ ਜੀ।
ਲਓ ਜੀ, ਪੰਜ ਲੱਖ ਦਾ ਲੋਨ ਹੋ ਜੂ, ਪੰਤਾਲੀ ਹਜ਼ਾਰ ਲੈ ਆਇਓ, ਬਾਕੀ ਲੋਨ ਹੋ ਜੂਗਾ। ਅਗਲੀ ਗੱਡੀ ਕਿਹੜੀ ਦਿਖਾਉਣੀ ਆ? ਮੈਂ ਕਹਣਾ ਬਲੈਰੋ ਖੜੀ ਆ ਮੇਰੀ ਅੱਖਾਂ 'ਚ।
ਅੱਗੇ ਆ ਦੋ ਹਜ਼ਾਰ ਗਿਆਰਾਂ ਮਾਡਲ ਦੀ ਬਲੈਰੋ ਹੈ, ਸਮਾਨ ਦੇਖੋ ਕਿੰਨਾ ਲੱਗਾ ਕਾਰ ਨੂੰ।
ਹਾਂ, ਕੀ ਬਾਤ ਹੈ, ਸਪੇਸਰ ਪਵਾ ਕੇ ਲਾਏ ਹੋਏ ਨੇ ਹੈ, ਬਹੁਤੇ ਹੀ ਸ਼ੌਕੀਨ ਬੰਦੇ ਦੀ ਕਾਰ ਲੱਗਦੀ ਹੈ ਇਹ।
ਆਲ ਹਾਂਜੀ ਹਾਂਜੀ ਭਾਜੀ, ਬਹੁਤ ਪੈਸੇ ਲਾਏ ਆ ਜੀ ਬੰਦੇ ਨੇ।
ਹੂੰ
ਦੇਖੋ ਆ ਲਾਈਟ ਲੱਗੀ ਆ, ਉੱਤੇ ਕਵਰ ਪਿਆ ਹੋਇਆ।
ਲੈ, ਅੱਛਾ, ਲਾਈਟ ਉਹ ਐਲਈਡੀ ਲੱਗੀ ਹੋਈ ਹੈ।
ਹਾਂਜੀ, ਐਲ ਈ ਡੀ ਲੱਗੀ ਆ ਜੀ।
ਠੀਕ ਹੈ। ਮਾਡਲ ਕਿੰਨਾ ਭਾਜੀ ਇਹ?
ਦੋ ਹਜ਼ਾਰ ਗਿਆਰਾਂ।
ਇਹ ਵੀ ਗਿਆਰਾਂ ਮਾਡਲ ਹੈ।
ਹਾਂਜੀ,
ਲੈ ਮਿੱਤਰਾ, ਟਾਕੀ ਖੋਲ, ਦਿਖਾ ਅੰਦਰੋਂ।
ਲੌਕ ਆ, ਸ਼ੀਸ਼ੇ ਥਾਣੀ ਦਿਖਾ ਦੇ ਫਿਰ। ਤੇ ਠੀਕ ਹੈ ਬਾਈ, ਇਹਦਾ ਦੱਸੋ ਫਿਰ ਕੀ ਕਰਨਾ?
ਦੇ ਦਾਂਗੇ ਗੱਡੀ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ।
ਤਿੰਨ ਲੱਖ ਵੀਹ ਹਜ਼ਾਰ ਦੀ।
ਹਾਂਜੀ।
ਪ੍ਰੋਜੈਕਟਰ ਫੌਗ ਲੈਂਪ ਲੱਗੇ ਹੋਇਆ ਹੈ।
ਹਾਂਜੀ
ਠੀਕ ਹੈ, ਹਾਰਨ ਵੀ ਵੱਡੇ ਲੱਗੇ ਹੋਏ ਆ।
ਹਾਂਜੀ, ਬਹੁਤ ਸਮਾਨ ਲੱਗਾ ਜੀ, ਬਹੁਤ ਸਮਾਨ।
ਲਓ ਜੀ।
ਜੋ ਇੱਕ ਕਾਰ ਦੇ ਵਿੱਚ ਅਸੈਸਰੀ ਲੱਗੀ ਹੋਣੀ ਚਾਹੀਦੀ ਨਾ, ਉਹ ਤੋਂ ਕਈ ਗੁਣਾ ਜ਼ਿਆਦਾ ਸਮਾਨ ਲੱਗਾ।
ਹੂੰ ਉਦੋਂ ਕਈ ਗੁਣਾ ਜ਼ਿਆਦਾ ਹੀ ਲੱਗੀ ਹੋਈ ਹੈ।
ਆਹ ਦੇਖੋ ਜੀ ਲਾਈਟਾਂ।
ਹੂੰ
ਬਹੁਤ ਜ਼ਿਆਦਾ ਸ਼ੌਕੀਨ ਬੰਦਾ ਸੀ ਜੀ ਜਿਹਦੀ ਗੱਡੀ ਆ।
ਹੂੰ ਹੈਗਾ ਹੁਣ ਵੀ ਗੱਡੀ, ਪਰ ਸੇਲ ਲਈ ਲਾ।
ਹਾਂਜੀ, ਸੇਲ ਲਈ ਲਾਤੀ।
ਠੀਕ ਹੈ।
ਹਾਂਜੀ।
ਤੇ ਅੱਗੇ ਆ ਗਈ ਡਿਜ਼ਾਇਰ ਕਾਰ
ਇਹ ਦੋ ਹਜ਼ਾਰ ਅਠਾਰਾਂ Z X I ਪੁਸ਼ ਬਟਨ ਵਾਲੀ,
ਜੀ। ਠੀਕ ਹੈ। ਹੂੰ
ਦੋ ਹਜ਼ਾਰ ਸਤਾਰਾਂ ਬਟਾ ਅਠਾਰਾਂ, ਨਵੀਂ ਸ਼ੇਪ ਵਾਲੀ ਗੱਡੀ, Z X I top model.
Z X I push button start, top model car. ਠੀਕ ਹੈ,
ਦੱਸੋ ਕਿੰਨੇ ਦੀ ਲੈਣੀ ਹੈ?
ਤੁਸੀਂ ਇਹ ਦੱਸੋ।
ਤੁਸੀਂ ਦੱਸੋ, ਰੇਟ ਦੱਸੋ। ਪਿਛਲੀ ਵਾਰੀ ਵੀ ਸਾਡੀ ਡਿਜ਼ਾਇਰ ਨੇ ਧਮਾਲ ਪਾਈ ਸੀ, ਇਹ ਵੀ ਪਾਏਗੀ।
ਹੂੰ ਕਿੰਨਾ? ਸਾਢੇ ਪੰਜ?
ਹਾਂਜੀ, ਉਹ ਨਹੀਂ ਭਾਜੀ, ਦੇ ਦਾਂਗੇ ਗੱਡੀ ਚਾਰ ਲੱਖ ਰੁਪਏ ਦੀ, Z X I ਚਾਰ ਲੱਖ ਦੀ, ਲੁੱਟ ਲਓ,
ਸਾਢੇ ਪੰਜ? ਹਾਂ, ਚਾਰ ਲੱਖ ਦੀ? ਕੀ ਬਾਤ ਹੈ! ਨਵੀਂ ਸ਼ੇਪ ਵਾਲੀ ਡਿਜ਼ਾਇਰ ਸਤਾਰਾਂ ਬਟਾ ਅਠਾਰਾਂ, ਪੁਸ਼ ਬਟਨ ਸਟਾਰਟ ਵਾਲੀ Z X I car ਚਾਰ ਲੱਖ ਦੀ।
ਚਾਰ ਲੱਖ ਦੀ ਦੇ ਦਾਂਗੇ। ਮੈਂ ਆਫਰਾਂ ਲਿਆਈ ਜਾਣੀਆਂ ਤੁਹਾਡੇ ਵਾਸਤੇ ਇਦਾਂ ਦੀਆਂ ਕਾਰਾਂ।
ਲੋਨ ਕਿੰਨੇ? ਲੋਨ ਕਿੰਨੇ ਦਾ?
ਲੋਨ ਲੱਖ ਨਾਲ, ਦੋ ਲੱਖ ਨਾਲ ਲੈ ਜਾਓ, ਲੋਨ ਦੇ ਵਿੱਚੋਂ ਹੀ ਛੇ ਲੱਖ ਦਾ ਲੋਨ ਕਰਾ ਦਾਂਗਾ ਕਾਰ ਤੇ।
ਕੀ ਬਾਤ ਹੈ, ਸਵਾਦ ਆ ਰਿਹਾ ਗੱਡੀਆਂ ਦੀਆਂ ਗੱਲਾਂ ਸੁਣ ਕੇ।
ਹਾਂਜੀ।
ਤੇ ਅੱਗੇ ਆ ਗਈ
ਇਹ ਬਰੀਜ਼ਾ ਦੋ ਹਜ਼ਾਰ ਅਠਾਰਾਂ
ਜੀ, ਦੱਸੋ।
Z D I
Z D I plus, ਹੂੰ ਪੁਸ਼ ਬਟਨ ਵਾਲੀ, ਟੌਪ ਮਾਡਲ ਕਾਰ, ਡੀਜ਼ਲ ਦੀ।
plus, ਹਾਂਜੀ, ਪੁਸ਼ ਬਟਨ ਵਾਲੀ, ਫਸਟ ਓਨਰ,
ਹੂੰ
ਦੇ ਦਾਂਗੇ ਗੱਡੀ ਛੇ ਲੱਖ ਪਚਾਨਵੇਂ ਹਜ਼ਾਰ ਦੀ ਤੁਹਾਨੂੰ।
ਲਓ ਜੀ, ਛੇ ਲੱਖ ਪਚਾਨਵੇਂ ਹਜ਼ਾਰ ਦੀ ਟੌਪ ਮਾਡਲ ਡੀਜ਼ਲ ਦੀ Z D I plus.
ਹਾਂਜੀ,
ਠੀਕ ਹੈ, ਡਾਊਨ ਪੇਮੈਂਟ ਪਚਾਨਵੇਂ ਹਜ਼ਾਰ ਕਿ ਪੰਤਾਲੀ?
ਪੰਜਾਹ ਹਜ਼ਾਰ ਵੀ, ਪੰਤਾਲੀ ਵੀ ਚੱਲੂਗਾ, ਚਾਲੀ ਵੀ ਚੱਲੂਗਾ, ਪੈਂਤੀ ਵੀ ਚੱਲੂਗਾ, ਸਿਬਲ ਵਧੀਆ ਹੋਣਾ ਚਾਹੀਦਾ ਵਾ।
ਕੀ ਬਾਤ ਹੈ ਜੀ। ਤੇ ਅੱਗੇ ਕਾਰ ਕਿਹੜੀ ਦਿਖਾਉਣੀ ਆ ਫਿਰ?
ਅੱਗੇ ਆਹ ਦੇਖੋ ਕਵਿਡ ਦੋ ਹਜ਼ਾਰ ਇੱਕੀ ਮਾਡਲ, ਫਸਟ ਓਨਰ, ਅਠਾਰਾਂ ਹਜ਼ਾਰ ਚੱਲੀ ਸਿਰਫ।
ਕਵਿਡ। ਹੂੰ ਸਿਰਫ? ਕੀ ਬਾਤ ਹੈ!
ਦੇ ਦਾਂਗੇ ਗੱਡੀ ਤੁਹਾਨੂੰ ਬਹੁਤ ਰੇਟ ਸਿਰ। ਸਾਰੀ ਕਾਰ ਓਰੀਜਨਲ ਹੈ ਗਰੰਟੀ ਦੇ ਨਾਲ,
ਇੱਕੀ ਮਾਡਲ, ਪਹਿਲੇ ਨਾਂ ਦੀ, ਸਿਰਫ ਅਠਾਰਾਂ ਹਜ਼ਾਰ ਚੱਲੀ ਕਵਿਡ।
ਅਠਾਰਾਂ ਹਜ਼ਾਰ ਚੱਲੀ,
ਠੀਕ ਹੈ, ਰੇਟ ਕੀ ਹੈ ਫਿਰ ਇਹਦਾ?
ਤਿੰਨ ਪੰਤਾਲੀ ਦੀ ਦੇ ਦਾਂਗੇ।
ਤਿੰਨ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ,
ਲਓ ਜੀ, ਛੋਟੀ ਜੀ ਡਾਊਨ ਪੇਮੈਂਟ ਇਹਦੇ ਵਾਸਤੇ ਲੈ ਕੇ ਆਉਣੀ ਆ, ਬਾਕੀ ਹੋ ਜਾਊਗਾ ਲੋਨ, ਭਾਈ ਨੇ ਕਰਾਈ ਦੇਣਾ। ਠੀਕ ਹੈ ਨਾ?
ਕਰਾ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ।
ਸਕਰੀਨ ਤੇ ਨੰਬਰ ਚੱਲਦੇ ਨੇ, ਉਹਨਾਂ ਨੰਬਰਾਂ ਤੇ ਕਾਲ ਕਰੋ। ਗੱਡੀ ਦੀ ਜ਼ੀਰੋ ਡਿਟੇਲ ਲੈਣੀ ਉਹ ਵੀ ਮਿਲ ਜੂਗੀ। ਗੱਡੀ ਲੈਣ ਆਉਣਾ ਕਿੱਥੇ ਆ ਵੀਰੇ, ਉਹ ਦੱਸ ਦਿਓ।
ਜਿਹੜੇ ਮੇਰੇ ਵੀਰ ਭਰਾ ਦਾ ਫੋਨ ਨਹੀਂ ਪਿਕ ਹੋ ਪਾਏਗਾ, ਪਲੀਜ਼ ਉਹਨੂੰ ਵਾਪਸ ਕਾਲ ਕੀਤੀ ਜਾਏਗੀ।
ਹੂੰ ਹੂੰ
ਪਿਛਲੀ ਵਾਰੀ ਬੜਾ ਕੰਪਲੇਂਟ ਲੋਕਾਂ ਨੇ ਕੀਤੀ ਕਿ ਫੋਨ ਨਹੀਂ ਚੱਲਦੇ, ਉਹ ਸਾਡਾ ਫੋਨ ਗੁੰਮ ਹੋ ਗਿਆ ਸੀ, ਇਸ ਕਰਕੇ ਪਿਕ ਨਹੀਂ ਹੋਏ ਫੋਨ। ਫੋਨ ਸਾਡਾ ਕਸਟਮਰ ਕੇਅਰ ਨੰਬਰ ਵਿੱਚ ਦਿੱਤਾ ਜਾਏਗਾ, ਉਹਦੇ ਤੇ ਫੋਨ ਚੌਵੀ ਘੰਟੇ ਮਿਲੇਗਾ।
ਹੂੰ ਇੱਕ ਵਾਰ ਨੰਬਰ ਬੋਲ ਹੀ ਦਿਓ।
ਅੱਸੀ ਪੰਜ ਸੌ ਚਾਲੀ ਸਤਾਸੀ ਪੰਜ ਸੌ ਚਾਲੀ,
ਠੀਕ ਹੈ। ਲਓ ਮਿੱਤਰੋ, ਇਹ ਨੰਬਰ ਤੇ ਕਾਲ ਕਰਕੇ ਜ਼ੀਰੋ ਡਿਟੇਲ ਮਿਲ ਜੂਗੀ, ਗੱਡੀ ਬੁੱਕ ਕਰਨੀ ਉਹ ਵੀ ਹੋ ਜੂਗੀ। ਤੇ ਗੱਡੀ ਦੇਖਣ ਆਉਣਾ ਕਿੱਥੇ ਵੀਰੇ?
ਅੱਠ ਜ਼ੀਰੋ ਪੰਜ ਚਾਰ ਜ਼ੀਰੋ ਅੱਠ ਸੱਤ ਪੰਜ ਚਾਰ ਜ਼ੀਰੋ।
ਆਪ
ਇੱਕ ਸਾਡਾ ਕਸਟਮਰ ਕੇਅਰ ਨੰਬਰ ਹੈ ਜਿਹੜਾ ਚੌਵੀ ਆਵਰਸ ਚੱਲੇਗਾ।
ਜੀ, ਤੇ ਇੱਕ ਵਾਰੀ ਆਪਾਂ ਲੋਕੇਸ਼ਨ ਵੀ ਦੱਸ ਦਈਏ।
ਲੋਕੇਸ਼ਨ ਆਪਾਂ ਨਿਊ ਵਿਜੇ ਨਗਰ ਕੈਨਲ ਰੋਡ, ਕਾਰ ਬਾਜ਼ਾਰ ਵਾਲੀ ਮਾਰਕੀਟ 'ਚ, Olx auto Jalandhar, go wagon ਤੇ।
ਲਓ ਮਿੱਤਰੋ, ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।